ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di. ਬੀਤੀ ਰਾਤ ਬੇਅੰਤ ਨਗਰ ਦੇ ਵਿੱਚ ਇੱਕ 20 ਸਾਲਾ ਨੌਜਵਾਨ ਦੀ ਦਰਜਨ ਤੋਂ ਵੱਧ ਲੋਕਾਂ ਨੇ ਮਿਲ ਕੇ ਕੀਤਾ ਕਤਲ। ਕਤਲ ਹੋਣ ਨਾਲ ਬੇਅੰਤ ਨਗਰ ਵਾਸੀਆਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੈ ਤੇ ਲੋਕੀ ਅੱਧੀ ਰਾਤ ਨੂੰ ਬਾਹਰ ਇਕੱਠੇ ਹੋ ਕੇ ਡਰੇ ਹੋਏ ਨੇ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋ ਲੋਕਾਂ ਨੂੰ ਰਾਊਂਡ ਅਪ ਕਰ ਲਿਆ ਤੇ ਬਾਕੀ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
जी माता जी, क्या हुआ सर?
कुछ रात नहीं थी जी, घर ते गए हो भाई पिछली गली में जाके नहीं, बस यहीं पकड़ लियो लड़का ने, यहाँ से लेके गली में, या गली में जाके नहीं वहाँ के उसके ने तलवार मारी, तलवार मार के बाकी उसके तो सिर ही दो है गए, यहीं जान लेकर गए। हमको किसी लड़का ने बताई थी आके कि भाई तुम्हारे लड़का को ले गए पकड़ के नहीं, तो मेरो लड़का गयो तो
ਚੁੱਪ ਰਹਿ। ਹੋਰ ਇਹਨੇ ਵੀ ਮਾਰੀ ਸੀ।
मेरा लड़का गयो तो देखे तो उधर ना 10-12 जने छोड़ के नहीं भगे मार मूर के नहीं सब।
माता जी, घर से कौन बुला के लेके गया उसको?
घर से नहीं जी, घर से तो गए और रोटी खा के वहाँ से बुलाया लड़का ने, इस गली पिछली गली में से बुला लिया तो प्यार से ले गए बुला के, और वहाँ जाके नहीं उन पे संद थे, उन पे तलवार तलवार उसके
अच्छा,
ਸਰ ਗੋਸਾ ਤੇ ਦੋ ਬੁਲਾ ਕੇ ਲੈ ਕੇ ਗਏ ਸੀਗੀ, ਸੰਤਰਾਮ ਬੁਲਾ ਕੇ ਲੈ ਕੇ ਗਿਆ ਸੀਗਾ ਸਰ।
तलवार मार, एक संतराम और संतराम को चोरा, संतराम भी साथ ही तो, संतराम भी साथ ही तो उनके, एक गोसा सी नाड़, एक बिल्ला, हाँ
ਹਾਂਜੀ, ਤੇ ਗੋਸਾ ਵੀ ਨਾਲ ਸੀ, ਬਿੱਲਾ, ਅਨੁਜ, ਇਹ ਸਾਰੇ ਸੀਗੇ ਜੀ। ਇਹ ਅਨੁਜ ਹੋ ਗਿਆ ਤੇ ਉਹ ਸੰਨੀ ਪ੍ਰਿੰਸ, ਚੋਚੋ
ਚੋਚੋ ਹੋ ਗਿਆ ਜੀ।
तो डॉक्टर क्या बोल रहे हैं?
ਸਾਰੇ ਸੀਗੇ
अस्पताल लेके गए थे बच्चे को?
लेके गए वो तो।
ਸਰ, ਲੈ ਕੇ ਗਏ ਸੀ, ਕਤਲ ਹੋ ਗਿਆ ਸਰ ਉਹਦਾ। ਇੱਕ ਅੰਮੂ ਸੀ ਸਰ, ਬਿੱਲੇ ਦਾ ਭਰਾ ਅੰਮੂ ਵੀ ਸੀਗਾ।
ਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਹੈ ਸਰ ਮੇਰਾ ਨਾਮ।
ਕੀ ਮਾਮਲਾ ਹੋਇਆ ਜੀ?
ਸਰ ਇਹਨਾਂ ਦੀ ਨਾ ਲੜਾਈ ਚੱਲ ਰਹੀ ਸੀਗੀ ਪਹਿਲਾਂ, ਕੋਈ ਰੰਜਿਸ਼ ਸੀਗੀ ਤੇ ਉਹ ਰਾਜੀਨਾਮਾ ਵੀ ਇਹਨਾਂ ਦਾ ਹੋ ਗਿਆ ਸੀਗਾ। ਤੇ ਅੱਜ ਇਹਨਾਂ ਸ਼ਾਮ ਜੀ ਦੀ ਗੱਲ, ਜਦੋਂ ਕੰਮ ਤੋਂ ਆਇਆ ਗਾ ਕਾਲੀ ਤੇ ਉਹਨੂੰ ਬੁਲਾ ਕੇ ਲੈ ਗਈ ਗੋਸ਼ਾ ਤੇ ਉਹਦਾ ਸੰਤਰਾਮ ਦਾ ਡੈਡੀ ਸੰਨੀ ਦਾ, ਉਹ ਬੁਲਾ ਕੇ ਜਦੋਂ ਲੈ ਗਏ ਤੇ ਉਹ ਕਹਿੰਦੇ ਆਇਆ ਕੋਈ ਕੰਮ ਚੱਲਦੇ ਹਾਂ ਆਪਾਂ ਇੱਧਰ। ਜਦੋਂ ਲੈ ਗਏ ਪਿਛਲੀ ਸਾਈਡ ਚਲੇ ਗਏ ਗੁਰਦੁਆਰੇ ਦੇ ਬੈਕ ਸਾਈਡ, ਉੱਥੇ ਮੁੰਡੇ ਖੜਾ ਰੱਖੇ ਸੀ ਇਹਨਾਂ ਨੇ, 10-15 ਜਣੇ ਸੀਗੇ। ਉਹ ਲਿਆ ਕੇ ਬਸ ਉੱਥੇ ਮਾਰਨ ਲੱਗੇ, ਉਹਦੇ ਸੱਟਾਂ ਉਹਦੇ ਮਾਰੀ ਜੇ ਸਿਰ 'ਚ ਮਾਰੀ, ਸਿਰ ਉਹਦਾ ਪਾਟ ਗਿਆ ਸੀ ਜੀ। ਜਦੋਂ ਨੂੰ ਮੈਂ ਭੱਜਿਆ ਉਹ ਸਾਰੇ ਟੱਪ ਗਏ ਸੀਗੇ ਜੀ ਉੱਧਰੋਂ, ਸਾਰੇ ਜਣੇ ਭੱਜ ਗਏ ਸੀਗੇ।
ਅੱਛਾ,
ਜਦੋਂ ਮੈਂ ਉਹਨੂੰ ਲੈ ਗਿਆ ਫਿਰ ਚੱਕ ਕੇ ਸਾਰਾ ਹਸਪੀਟਲ ਲੈ ਕੇ ਗਿਆ ਸੀ ਮੈਂ ਉਦੋਂ ਨੂੰ ਉੱਥੇ, ਤੇ ਉਹਨਾਂ ਨੇ ਕਹਿ ਤਾ ਵੀ ਡੈਡ ਹੈ ਇਹਦਾ ਉੱਥੇ।
ਕਿੰਨੀ ਕੁ ਉਮਰ ਦਾ ਮੁੰਡਾ ਸੀ?
20 ਕੁ ਸਾਲਾਂ ਦਾ ਸੀ ਸਰ ਸਾਰੇ ਜੀ। ਇੱਕ ਸੀਗਾ ਚੋਚੋ ਸੀਗਾ।
ਕੋਈ ਝਗੜਾ ਨਾ ਪਹਿਲਾਂ ਪੁਰਾਣਾ ਚੱਲ ਰਿਹਾ?
ਨਹੀਂ ਨਹੀਂ, ਕੋਈ ਉਹ ਨਹੀਂ ਸੀਗਾ ਜੀ, ਮਾੜੀ ਮੋਟੀ ਗੱਲ ਹੀ ਸੀ ਸਰ, ਉਹ ਤਾਂ ਕੋਈ ਝਗੜਾ ਨਹੀਂ ਸੀ। ਕੱਲ੍ਹ ਨਾਲ ਰਾਜੀਨਾਮਾ ਵੀ ਕਰਾਤਾ ਸੀਗਾ ਜੀ ਇਹਨਾਂ ਦਾ ਸਰ ਨੇ।
ਅੱਛਾ, ਫਿਰ ਤੁਸੀਂ ਹੁਣ ਜਦੋਂ ਤੁਸੀਂ ਗਏ ਮੌਕੇ ਤੇ ਜਦੋਂ?
ਹਾਂਜੀ ਹਾਂਜੀ, ਮੌਕੇ 'ਤੇ ਮੈਂ ਹੀ ਗਿਆ ਸਰ ਭੱਜ ਕੇ ਉਹਨੂੰ ਛੁਡਾਉਣ ਵਾਸਤੇ ਉਹਨਾਂ ਨੂੰ, ਤੇ ਉਹ ਭੱਜ ਗਏ ਜਦੋਂ ਨੂੰ ਤਾਂ।
ਅੱਛਾ, ਤੇ ਹਸਪਤਾਲ ਤੁਸੀਂ ਲੈ ਕੇ ਗਏ?
ਮੈਂ ਖੁਦ ਲੈ ਗਿਆ ਜੀ ਸਰ ਚੱਕ ਕੇ ਉਹਨੂੰ ਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਡੈਡ ਹੋ ਗਏ ਜੀ, ਕਤਲ ਹੋ ਗਿਆ ਉਹਦਾ, ਮਾਰਤਾ ਸੀ। ਹਾਂਜੀ।
ਠੀਕ ਹੈ।
ਤੇ ਪੁਲਿਸ ਨੂੰ ਇਤਲਾਹ ਕੀਤੀ ਸੀਗੀ?
ਪੁਲਿਸ ਨੂੰ ਇਤਲਾਹ ਹੁਣੀ ਕਰਕੇ ਆਏ ਆ ਸਰ ਜੀ, ਸਾਰਿਆਂ ਨੂੰ ਪੁਲਿਸ ਨੂੰ ਵੀ ਕਰਤੇ ਆ।
ਆਈ ਮੌਕੇ ਤੇ ਹੁਣ ਪੁਲਿਸ?
ਹਾਂਜੀ, ਮੌਕੇ ਸਰ ਹੁਣ ਉੱਧਰ ਤਾਂ ਪਹੁੰਚੀ ਨਹੀਂ ਜੀ, ਜਿੱਥੇ ਕਤਲ ਹੋਇਆ ਸੀ, ਹਾਲੇ ਤੱਕ ਆਈ ਨਹੀਂ, ਨਾ ਇੱਥੇ ਘਰੇ ਆਈਏ ਸਰ।
ਠੀਕ ਹੈ।
ਹਾਂਜੀ।
ਕੀ ਨਾਮ ਸੀ ਮਰਨ ਵਾਲੇ ਦਾ?
ਸ਼ਿਵਮ ਸੀਗਾ ਸਰ।
ਸ਼ਿਵਮ?
ਹਾਂਜੀ, ਕਾਲੀ ਕਹਿੰਦੇ ਸੀ। ਹਾਂਜੀ।
ਤੇ ਹੋਰ ਕਿੰਨੇ ਕੁ ਬੰਦੇ ਸੀ ਉਹ ਟੋਟਲ?
ਉਹ ਸੀਗੇ ਸਰ 10 ਕੁ ਜਣੇ ਸੀ, 10-15 ਜਣੇ ਸੀਗੇ ਉਹ। ਇੱਕ ਗੋਸਾ ਮੇਨ ਸੀਗੀ ਜੀ, ਉਹ ਬੁਲਾ ਕੇ ਲੈ ਗਈ ਗੋਸਾ ਤੇ ਸੰਤਰਾਮ ਨੂੰ ਬੁਲਾ ਕੇ ਲੈ ਗਏ। ਮੈਂ ਵੀ ਉਹਦਾ ਡੈਡੀ ਸੰਨੀ ਦਾ ਸੀਗਾ ਸਰ।
ਕੌਣ ਹੈ?
ਉਹ ਪਹਿਲਾਂ ਇੱਥੇ ਮਹੱਲੇ 'ਚ ਸਾਡੇ ਰਹਿ ਕੇ ਗਏ ਆ ਨਾ, ਉਹ ਤਾਂ ਕਰਕੇ ਉਹ ਚਲਾ ਗਿਆ ਉਹਦੇ ਨਾਲ। ਉਹ ਤਾਇਆ ਲੱਗਦਾ ਸੀ, ਚੱਲ ਕੋਈ ਨਹੀਂ, ਹੁਣ ਚਲਾ ਗਿਆ। ਉਹ ਕਹਿੰਦਾ ਕੋਈ ਕੋਈ ਕੰਮ ਹੋਊਗਾ, ਉਹ ਕਹਿੰਦਾ ਕੋਈ ਕੰਮ ਆਇਆ, ਚੱਲ ਕਹਿੰਦੇ ਆਪਾਂ। ਜਦੋਂ ਲੈ ਗਏ, ਉੱਥੇ ਪਿੱਛੇ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਾਰੀਆਂ ਜੀ ਉਹਦੇ ਸਿਰ 'ਚ ਸੱਟਾਂ ਸਰ।
ਠੀਕ, ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਇੱਕ ਅਨੁਜ ਸੀ। ਮੰਗ ਸਰ ਇਹ ਕਰਦੇ ਸੀ ਸਾਨੂੰ ਚੱਕਾ ਜਾਵੇ ਸਰ ਸਾਰੇ ਉਹ ਜਿੰਨੇ ਵੀ ਜਿੰਨਾ ਮਾਰੇ। ਅਨੁਜ ਸੀਗਾ ਜੀ ਇੱਕ, ਪ੍ਰਿੰਸ ਭਈਆ ਸੀ, ਸੰਨੀ ਸੀਗਾ, ਸੰਤਰਾਮ ਸੀਗਾ, ਗੋਸਾ ਸੀਗੀ ਤੇ ਪ੍ਰਿੰਸ ਭਈਆ ਸੀਗਾ।
ਸਰ, ਇੱਕ ਰਾਤ ਧੋਬੀਆਂ ਨੇ ਕੋਈ ਲੜਾਈ ਹੋਈ ਜੀ, ਕੀ ਮਾਮਲਾ ਹੈ ਸਰ?
ਇਹ ਦੇਰ ਰਾਤ ਦਾ ਹੈਗਾ ਜੀ। ਰਾਤ 11, 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ, ਕੋਈ ਆਪਣੇ 20-22 ਸਾਲ ਦਾ ਲੜਕਾ ਸੀਗਾ ਸ਼ਿਵਮ, ਜਿਹਦੀ ਕਿ ਕੋਈ ਪੰਜ ਛੇ ਬੰਦੇ ਅਸੀਂ ਬਾਈ ਨੇਮ ਅਤੇ ਕੋਈ ਸੱਤ, ਪੰਜ ਤੋਂ ਸੱਤ ਹੀ ਇੰਨੇ ਕੁ ਨਾਮਾਲੂਮ ਲੋਕਾਂ ਨੇ ਉਹ 'ਤੇ ਹਮਲਾ ਕਰਕੇ ਉਹਦੀ ਹੱਤਿਆ ਕਰਤੀ ਅਤੇ ਜਿਸ 'ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਰਾਤ ਰਾਤ ਹੀ ਆਪਣੀਆਂ ਟੀਮਾਂ ਤੈਨਾਤ ਕਰਕੇ ਦੋ ਬੰਦਿਆਂ ਨੂੰ ਅਸੀਂ ਹੁਣ ਤੱਕ ਰਾਊਂਡ ਅਪ ਕਰ ਚੁੱਕੇ ਹਾਂ ਅਤੇ ਬਾਕੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਠੀਕ ਹੈ ਜੀ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਮਰਡਰ ਦਾ ਪਰਚਾ ਦਰਜ ਕੀਤਾ ਜੀ, 6 ਬਾਈ ਨੇਮ ਹੈ ਅਤੇ 7 ਤੋਂ 8 ਨਾਮ।
ਕੋਈ ਲੇਡੀਜ਼ ਵੀ ਵਿੱਚ ਹੈ ਜੀ?
ਹਾਂ, ਹੈਗੇ ਨੇ, ਲੇਡੀਜ਼ ਵੀ ਹੈਗੇ ਨੇ ਵਿੱਚ ਜੀ।